ਜਿੰਦਾਬਾਦ।
ਕ੍ਰਾਂਤੀਕਾਰੀ ਮਜ਼ਦੂਰ ਯੂਨੀਅਨ ਪੰਜਾਬ
ਨਰਿੰਦਰ ਮੋਦੀ ਮੁਰਦਾਬਾਦ।
ਪ੍ਰਗਟ ਸਿੰਘ ਜੀ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਸੈਂਟਰ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਦੁਸ਼ਮਣ ਮੋਦੀ ਮੁਰਦਾਬਾਦ।
ਜੋ ਹਮਾਇਤ ਕਰਕੇ ਗਏ ਨੇ।
ਪੰਜਾਬ ਏਕਤਾ ਜਿੰਦਾਬਾਦ।
ਇੱਕ
ਕਿਸਾਨ ਏਕਤਾ ਜਿੰਦਾਬਾਦ।
ਵਾਲੀ ਵੀਰ ਦੀ ਜਾਂ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Sidhu km wala T V ਤੇ ਇਸ ਸਮੇਂ ਮੈਂ ਅਵੇਲੇਬਲ ਹਾਂ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ।
ਆਪਣੇ ਗੇਟਾਂ ਤੱਕ ਮੋਦੀ
ਉਰੇ ਕਿਸਾਨਾਂ ਦੇ ਦੁਆਰਾ
ਆਪਣਾ ਗੁੱਸਾ ਜਾਇਜ਼ ਆ ਭਰਾ।
ਪ੍ਰਦਰਸ਼ਨ ਕਰ ਰਹੇ ਹਨ ਕਿਸਾਨ।
ਅੱਜ
ਜ਼ਿਕਰਯੋਗ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਕੁਮਾਰ ਮੋਦੀ ਜੀ ਅੱਜ ਆਏ ਹੋਏ ਹਨ ਪਟਿਆਲਾ ਦੇ ਵਿੱਚ
ਵਿੱਚ ਬੈਠਾ ਹੈ, ਆਪਾਂ ਨੂੰ ਦੇਖ ਕੇ ਹੱਸਦਾ ਹੋਣਾ। ਸਾਡੀ ਇਕੱਲੀ ਬੇਇੱਜ਼ਤੀ ਨਹੀਂ ਭਰਾਵੋ, ਤੁਹਾਡੀ ਵੀ।
ਰੈਲੀ ਕਰਨ, ਤੇ ਉਹਦੇ ਮੱਦੇ ਨਜ਼ਰ ਕਿਸਾਨ ਯੂਨੀਅਨ ਵੱਲੋਂ ਪ੍ਰਧਾਨ ਮੰਤਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਆਪਾਂ ਕੋਈ ਲੜਾਈ ਮਾਹੌਲ ਨਾ ਕਦੇ ਬਣਾਇਆ। ਉੱਥੇ ਵੀ ਆਪਾਂ
ਤੇ ਕਿਸਾਨਾਂ ਨੂੰ ਉਰੇ ਇਹ ਹਾਈਵੇ ਹੈ, ਉਰੇ ਐਂਟਰੀ ਪੁਆਇੰਟ ਹੈ ਇਹ ਜਿਹੜਾ ਤੁਸੀਂ ਦੇਖ ਰਹੇ ਹੋ।
ਆਪਣੇ ਆਗੂਆਂ ਨੇ ਠੀਕ ਆ, ਸਾਰੇ ਪਟਿਆਲੇ ਦੇ
ਤੇ ਉਰੇ ਐਂਟਰੀ ਪੁਆਇੰਟ ਤੇ ਪੁਲਿਸ ਦੇ ਦੁਆਰਾ ਰੋਕਿਆ ਗਿਆ ਹੈ। ਕਿਸਾਨਾਂ ਨੇ ਉਰੀ ਹੀ ਧਰਨਾ ਲਾਤਾ। ਤੇ ਇਧਰ ਟ੍ਰੈਫਿਕ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਕਿ ਟ੍ਰੈਫਿਕ, ਲੋਟ ਆਫ ਟ੍ਰੈਫਿਕ ਹੈ ਤੇ ਟ੍ਰੈਫਿਕ ਜਾਮ ਹੋਈ ਪਈ ਹੈ। ਵਨ ਵੇ ਟ੍ਰੈਫਿਕ ਚੱਲ ਰਿਹਾ, ਦੂਸਰੀ ਸੜਕ ਬਲੌਕ ਹੈ ਅੱਗੇ ਤੋਂ। ਪੁਲਿਸ ਦੇ ਦੁਆਰਾ ਵੱਡੇ ਵੱਡੇ ਬੈਰੀਕੇਡ ਲਗਾਏ ਗਏ ਨੇ ਤੇ ਆਹ ਟ੍ਰੈਫਿਕ ਚੱਲ ਰਹੀ ਹੈ ਇਸ ਤਰ੍ਹਾਂ। ਪੁਲਿਸ ਦੀਆਂ ਤੁਸੀਂ ਪੂਰੀ ਹਾਈ ਸਿਕਿਉਰਿਟੀ ਦੇਖ ਸਕਦੇ ਹੋ।
ਉਹਨਾਂ ਨੂੰ ਸਾਰੀ
ਬਾਕੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿਸਾਨਾਂ ਦੀਆਂ।
ਜਦ ਕਿ ਹੈ
ਰੈਲੀ ਨੂੰ ਸੰਬੋਧਨ ਕਰ ਰਹੇ ਹਨ ਕਿਸਾਨਾਂ ਧਰਨੇ ਨੂੰ ਕਿਸਾਨ ਆਗੂ।
ਆਪਣੇ ਪਿਓ ਦੀ।
ਸੋ ਕਿਸਾਨ
ਇਸ ਕਰਕੇ ਇਹ ਅੱਜ
ਜ਼ਿਕਰਯੋਗ ਹੈ ਕਿ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਬੈਠੇ ਹਨ ਤੇਰਾਂ ਫਰਵਰੀ ਤੋਂ, ਸੌ ਦਿਨ ਪੂਰੇ ਹੋ ਚੁੱਕੇ ਹਨ ਤੇ
ਇਹਨਾਂ ਨੂੰ ਦੇਖ ਜਿਨ੍ਹਾਂ ਦੇ ਕਦੇ ਆਪਾਂ ਜੰਜੂ ਬਚਾਏ ਸੀ।
ਅੱਜ ਪ੍ਰਧਾਨ ਮੰਤਰੀ ਪੰਜਾਬ ਦੇ ਪਟਿਆਲਾ ਦੇ ਵਿੱਚ ਰੈਲੀ ਕਰਨ ਆਏ ਸੀ ਤੇ ਕਿਸਾਨਾਂ ਦੇ ਵਿੱਚ ਬਹੁਤ ਭਾਰੀ ਰੋਸ ਹੈ ਬੀਜੇਪੀ ਸਰਕਾਰ ਦੇ ਖਿਲਾਫ, ਜੋ ਕਿ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੈ।
ਠੀਕ ਆ, ਇਹ ਉਦੋਂ ਇਹ ਕਿੱਥੇ ਰਾਜ ਭਾਗ ਜਿਹੜਾ ਆਪਾਂ ਨੇ ਸਾਰਾ ਇਹਨਾਂ ਦੇ ਹਵਾਲੇ ਜਿਹੜਾ ਆਪਾਂ ਚਲਾ
ਕਿਉਂਕਿ ਬੀਜੇਪੀ ਪੰਜਾਬ ਦੇ ਵਿੱਚ ਪੈਰ ਕਿਤੇ ਵੀ ਲੱਗਦੇ ਨਹੀਂ ਦਿਖ ਰਹੇ ਹੈਗੇ। ਕਿਸਾਨਾਂ ਵੱਲੋਂ ਬਹੁਤ ਜ਼ਿਆਦਾ ਵਿਦਰੋਹ ਹੋ ਰਿਹਾ ਹੈ।
ਸੀਗਾ ਮਹਾਰਾਜੇ ਰਣਜੀਤ ਵੇਲੇ ਦਿਖਾਇਆ ਹੈ।
ਬਾਕੀ ਤੁਹਾਨੂੰ ਤਸਵੀਰਾਂ ਲਵੇ ਤੋਂ ਵੀ ਦਿਖਾ ਦਿੰਨੇ ਆ, ਕਿਸਾਨਾਂ ਨਾਲ ਗੱਲ ਵੀ ਕਰਾਵਾਂਗੇ ਤੁਹਾਡੀ।
ਵੀ ਜੇਲ੍ਹ ਨਹੀਂ ਸੀ ਹੁੰਦੀ। ਜਿਹੜਾ ਕੋਈ ਉਹਨੂੰ ਲੱਗਦਾ ਸੀ ਵੀ ਇਹ ਬੰਦੇ ਨੂੰ ਕੋਈ ਸਜ਼ਾ ਦੇਣੀ ਆ ਤਾਂ ਉਹਨੂੰ ਪੰਜਾਬ ਤੋਂ ਬਾਹਰ ਕਰ ਦੀ, ਤਾਂ ਉਸ ਸਮੇਂ ਵੀ
ਕਿਸਾਨਾਂ ਨੂੰ ਸੰਬੋਧਨ ਕਰਦੇ ਹਨ, ਤਸਵੀਰਾਂ ਦਿਖਾ ਦਿੰਦੇ ਆ।
ਸਾਡੇ ਭਾਰਤ ਦੇ ਕੁੱਲ ਲੋਕ ਜੇਲ੍ਹਾਂ ਦੇ ਵਿੱਚ ਡੱਕੇ ਸੀ ਤਾਂ ਇੱਕੀ, ਸਾਢੇ ਇੱਕੀ ਸੌ, ਬਾਈ ਸੌ ਉਹਦੇ ਵਿੱਚ ਪੰਜਾਬੀ ਸੀ।
ਕਿਸਾਨ ਸਾਈਡਾਂ ਤੇ ਹਨ।
ਜੇ ਸਵਾ ਸੌ ਦੇ ਆਸ-ਪਾਸ ਸਾਡੇ ਭਾਰਤ ਦੇ ਲੋਕ ਆਜ਼ਾਦੀ ਵੇਲੇ ਫਾਂਸੀਆਂ ਤੇ ਚੜ੍ਹੇ ਸੀ ਤਾਂ ਬਾਨਵੇਂ ਚੁਰਾਨਵੇਂ ਪੰਜਾਬੀ ਸੀ। ਜੇ ਅੱਜ ਵੀ ਦੇਸ਼ ਦੇ ਬਾਰਡਰਾਂ ਤੋਂ ਲਾਸ਼ਾਂ ਆਉਂਦੀਆਂ ਨੇ ਤਾਂ ਪਰ ਕਿਸੇ ਦੀ
ਦੋਸਤੋ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਪ੍ਰਧਾਨ ਸਾਡੇ ਨਾਲ ਹਨ ਤੇ ਉਰੇ ਜਿਵੇਂ ਤੁਹਾਨੂੰ ਦੱਸਿਆ ਕਿ ਪਟਿਆਲਾ ਤੋਂ ਜਿਹੜਾ ਚੰਡੀਗੜ੍ਹ ਤੋਂ ਬਠਿੰਡੇ ਵਾਲਾ ਹਾਈਵੇ ਤੋਂ ਖੜੇ ਹਨ, ਉਰੇ ਕਿਸਾਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਉਹਨਾਂ ਨੂੰ ਤੁਹਾਡੀ ਤਾਕਤ
ਹਾਂਜੀ ਪ੍ਰਧਾਨ ਜੀ, ਤੁਸੀਂ ਉਰੇ ਅ, ਕਿਉਂ ਆਏ ਹੋ ਰੈਲੀ ਦੇ ਇਸ ਧਰਨਾ ਮੁਜ਼ਾਹਰਾ ਕਰ ਰਹੇ ਹੋ?
ਕਿਹੜਾ ਮੋਦੀ ਹੈ ਜਿਹੜਾ ਕਿ ਹੁਣ ਦਸ ਸਾਲ ਹੋ ਗਏ ਇੱਥੇ ਰਾਜ ਕਰ ਰਿਹਾ ਹੈ, ਭਾਰਤ ਦੇ ਉੱਪਰ ਇਹ ਰਾਜ ਕਰ ਰਿਹਾ ਹੈ।
ਜੀ।
ਕਿਸਾਨਾਂ ਦੇ ਬਾਰੇ ਜੋ ਯੋਗਦਾਨ ਪਿਆ, ਹੁਣ ਤੱਕ ਤਿੰਨ ਕਾਲੇ ਕਾਨੂੰਨ ਪਹਿਲਾਂ ਨੇ ਪਾਸ ਪਾਸ ਕਰੇ ਤੇਰਾਂ ਮਹੀਨੇ ਤੋਂ ਬਾਅਦ ਦੇ ਬੈਠੇ, ਪਰ ਉਸ ਤੋਂ ਬਾਅਦ ਇਹਨੇ ਉਹ ਅਸੀਂ ਬਣਾ ਕੇ ਨਹੀਂ ਪਤਾ ਕਿ ਪਿਤਾ ਕਹਿੰਦਾ ਮੋਦੀ ਆ ਮੁਮਕਿਨ ਨਹੀਂ, ਉਹ ਤੋਂ ਬਣਾ ਕੇ ਲੈ ਕੇ ਆਏ।
ਜੀ।
ਪਰ ਜਿਹੜਾ ਹੋ ਗਿਆ, ਜਿਹੜਾ ਮੁਕਰਰ ਬਣਾਏ ਹੋਏ ਕਾਨੂੰਨ ਸੀਗੇ, ਉਹ ਦੁਬਾਰੇ ਇਹਨੇ ਕਿਹੜੇ ਰੂਪ ਦੇ ਵਿੱਚ ਹੁਣ ਕਿਵੇਂ ਦੁਬਾਰੇ ਲਾਗੂ ਲਾਗੂ ਕਰਨਾ ਚਾਹੁੰਦਾ ਹੈ।
ਜੀ
ਤੇ ਬਾਕੀ ਜਿਹੜੇ ਹੋਰ ਨੀਤੀਆਂ ਨੇ ਕਿਸਾਨ ਮਾਰੂ ਨੀਤੀਆਂ, ਉਹ ਲਾਗੂ ਕਰਨਾ ਚਾਹੁੰਦਾ ਹੈ।
ਜੀ
ਇਸ ਕਰਕੇ ਹੁਣ ਜਿਵੇਂ ਹੁਣ ਅਸੀਂ ਇਹ ਹੁਣ ਦੁਬਾਰੇ ਹੁਣ ਜਦੋਂ ਚਾਹੁੰਦੇ ਦਸ ਸਾਲ ਲੰਘ ਚੁੱਕੇ ਸੀ, ਹੁਣ ਦੁਬਾਰੇ ਅਸੀਂ ਨਹੀਂ ਜਿਹੜੇ ਸਾਡਾ ਕੁਝ ਮੰਗਾਂ ਮੰਨੀਆਂ ਹੋਈਆਂ ਸੀਗੀਆਂ, ਇਸ ਸੰਘਰਸ਼ ਤੋਂ ਬਾਅਦ ਅਸੀਂ ਵਾਪਸ ਆਵਾਂਗੇ।
ਜੀ ਜੀ
ਇਹਨੇ ਵਾਅਦੇ ਕੀਤੇ ਸੀ ਵੀ ਐਮਐਸਪੀ ਖਤਮ ਕਰੂੰਗਾ, ਮੈਂ ਐਮਐਸਪੀ ਲਾਗੂ ਕਰੂੰਗਾ, ਇਹ ਐਮਐਸਪੀ ਮੈਂ ਗਾਰੰਟੀ ਨੂੰ ਕਾਨੂੰਨੀ ਗਾਰੰਟੀ ਦੇਊਂਗਾ, ਤੇ ਜੇ ਸਵਾਮੀਨਾਥਨ ਰਿਪੋਰਟ ਨਾਲ ਤੁਹਾਨੂੰ ਪੈਸੇ ਮਿਲਣਗੇ।
ਜੀ ਜੀ ਜੀ
ਤੇ ਬਾਕੀ ਤੁਹਾਡੇ ਜਿਹੜੇ ਤੁਹਾਡੇ ਬਾਕੀ ਹੋਰ ਵੀ ਦੋ ਦੋ ਹਜ਼ਾਰ ਵੀਹ ਐਕਟ ਇਹਨੇ ਜਿਹੜਾ ਕਹਿੰਦਾ ਮੈਂ ਲਾਗੂ ਨਹੀਂ ਕਰਦਾ, ਉਹ ਇਹਨੇ ਦੁਬਾਰੇ ਹੁਣ ਦੋ ਹਜ਼ਾਰ ਬਾਈ ਦੇ ਵਿੱਚ ਦੁਬਾਰੇ ਲਾਗੂ ਕਰਤਾ। ਇਹਨਾਂ ਮੰਗਾਂ ਦਾ ਅਸੀਂ ਜਿਹੜੇ ਮੰਗਾਂ ਨੇ ਮੰਨੀ ਹੋਈ ਸੀ, ਉਹ ਅਸੀਂ ਦੁਬਾਰੇ ਮਨਵਾਉਣ ਦੇ ਵਾਸਤੇ ਹੁਣ ਅਸੀਂ ਦਿੱਲੀ ਜਾ ਰਹੇ ਸੀਗੇ, ਪਰ ਇਹਨੇ ਸਾਨੂੰ ਬਾਰਡਰ ਉੱਪਰ ਹੀ ਰੋਕ ਲਿਆ।
ਜੀ ਜੀ।
ਪਰ ਕਿਉਂ? ਅਸੀਂ ਪਹਿਲਾਂ ਅਸੀਂ ਪੁੱਛਦੇ ਹਾਂ ਵੀ ਇਸ ਬਾਰਡਰ ਉੱਪਰ ਕਿਉਂ ਰੋਕਿਆ? ਇਸ ਕਰਕੇ ਹੁਣ ਜਦੋਂ ਇਹ ਇਹ ਹੁਣ ਜਦੋਂ ਇੱਥੇ ਅਸੀਂ ਪੰਜਾਬ ਦੇ ਵਿੱਚ ਵੀ ਆਉਂਦਾ, ਬੀਜੇਪੀ ਦਾ ਲੀਡਰ ਕੋਈ ਵੀ ਆਉਂਦਾ, ਅਸੀਂ ਉਹ ਪੰਜਾਬ 'ਚ ਨਹੀਂ ਵੜਨ ਦਿੰਦੇ।
ਅੱਜ ਤੁਸੀਂ ਅੱਜ ਤੁਸੀਂ ਉਰੇ ਕਿਉਂ ਇਕੱਠੇ ਹੋਏ ਹੋ? ਕੀ ਕਾਰਨ ਹੈ ਕਿ ਤੁਸੀਂ ਉਧਰੋਂ ਆਏ ਹੋ ਮਾਨਸਾ ਵਗੈਰਾ ਤੋਂ?
ਅਸੀਂ ਕਾਰਨ ਸਾਡਾ ਇਹੀ ਹੈ, ਅਸੀਂ ਜਿਹੜਾ ਪਹਿਲਾਂ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਦੇ ਜਿਹੜੇ ਦੂਜੇ ਲੀਡਰ ਆਉਂਦੇ ਨੇਗੇ, ਪੁਰਾਣੇ ਮੰਤਰੀ ਆਉਂਦੇ ਨੇ, ਉਹਨਾਂ ਦਾ ਵਿਰੋਧ ਕਰਦੇ ਹਾਂ, ਕਾਲੇ ਝੰਡਿਆਂ ਦਾ ਵਿਰੋਧ ਕਰਦੇ ਹਾਂ, ਉਹਨਾਂ ਨੂੰ ਸਵਾਲ ਪੁੱਛਦੇ ਹਾਂ।
ਜੀ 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 ਲੋ ਜਾ ਹਾਂ
ਪਰ ਜਦੋਂ ਹੁਣ ਇਹ ਹੁਣ ਜਿਹੜਾ ਹੁਣ ਮੋਦੀ ਜਿਹੜਾ ਕਿ ਜਿਹੜਾ ਦਸ ਸਾਲ ਹੋ ਗਏ, ਅੱਜ ਤੱਕ ਇਹਨੇ ਕੋਈ ਸਾਡੇ ਨਾਲ ਗੱਲ ਨਹੀਂ ਸੁਣੀ ਹੈਗੀ। ਅਸੀਂ ਗੱਲ ਸੁਣਾਉਣ ਵਾਸਤੇ, ਇਹਨਾਂ ਇਹਨਾਂ ਨਾਲ ਸਵਾਲ ਜਵਾਬ ਕਰਨ ਵਾਸਤੇ ਇੱਥੇ ਪਹੁੰਚੇ ਸੀ, ਪਰ ਇਹਨੇ ਉਹੀ ਕੰਮ ਜੋ ਬਾਰਡਰ ਉੱਪਰ ਕੀਤਾ ਸੀਗਾ, ਉਹੀ ਦੁਬਾਰੇ ਇਹਨੇ ਰੋਕ ਕੇ ਉਹੀ ਕੰਮ ਕਰਕੇ ਪੂਰਾ ਬੈਰੀਕੇਡ ਲਾ ਲਾ ਕੇ ਸਾਨੂੰ ਰੋਕਿਆ।
ਜੀ ਜੀ।
ਇਸ ਕਰਕੇ ਅਸੀਂ ਉਹਨੂੰ ਕਹਿੰਦੇ ਆ, ਚਾਚਾ ਬਾਹਰ ਨਹੀਂ ਦੇ ਕੇ ਜਾਂਦੇ ਆ, ਤੂੰ ਸਾਨੂੰ ਰੋਕ ਲਿਆ, ਦਿੱਲੀ ਜਾਣ ਤੋਂ ਰੋਕ ਲਿਆ। ਹੁਣ ਸਾਡਾ ਵੀ ਅਧਿਕਾਰ ਹੈ, ਚਲੋ ਪੰਜਾਬ ਸੇ ਕਿਸੇ ਨੂੰ ਬਣਨ ਦੇ, ਬੀਜੇਪੀ ਦੇ ਲੀਡਰ ਕਿਸੇ ਨਹੀਂ ਬਣਨ ਦੇ, ਜਿਹਨਾਂ ਨੇ ਸਾਡੀ ਕੋਈ ਮੰਗਾਂ ਨਹੀਂ ਸੀ।
ਪ੍ਰਸ਼ਾਸਨ ਨੇ ਤੁਹਾਨੂੰ ਰੋਕਿਆ ਜੀ, ਉਰੇ ਅੱਗੇ ਜਾਣ ਨਹੀਂ ਦਿੱਤਾ?
ਹਾਂ, ਸਾਨੂੰ ਪਛਾਣ ਰੋਕਿਆ। ਜਦੋਂ ਅਸੀਂ ਪਹਿਲਾਂ ਜਾ ਰਹੇ ਸੀਗੇ, ਅਸੀਂ ਜਾ ਰਹੇ ਦਿੱਲੀ ਜਾ ਰਹੇ ਸੀਗੇ, ਸਾਨੂੰ ਜਦੋਂ ਕਿ ਹਲੇ ਹਲੇ ਹਰਿਆਣੇ ਵਿੱਚ ਹੀ ਪਹੁੰਚ ਸੀ।
ਓਕੇ ਜੀ। ਨਹੀਂ, ਅੱਜ ਦੀ ਗੱਲ ਕਰ ਰਿਹਾ ਮੈਂ, ਅੱਜ ਦੀ।
ਹਾਂ ਹਾਂ, ਇੱਥੇ ਅੱਜ ਨੇ ਜਾਇਆ ਆਏ ਸੀ ਅਸੀਂ, ਸਾਨੂੰ ਬੈਰੀਕੇਡ ਲਾ ਕੇ ਰੋਕਿਆ, ਉੱਥੇ ਹੁਣ ਜਾਣ ਤੋਂ ਰੋਕਿਆ।
ਜੀ ਜੀ।
ਇਸ ਮੁੜ ਕੇ ਇੱਥੇ ਵਾਪਸ ਮਜਬੂਰ ਹੋ ਕੇ ਇੱਥੇ ਆਏ ਹਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ Sidhu km ਟੀਵੀ ਨਾਲ ਗੱਲ ਕਰਨੀ।